ਅਸੀਂ ਅੱਜ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਜੀ ਮੇਰੇ ਨਾਲ ਆਏ ਸੀ ਔਰ ਜਿਹੜਾ ਪਿਛਲੇ ਦਿਨਾਂ ਤੋਂ ਕੁਝ ਆਪਣਾ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਸਪੋਰਟਸਮੈਨ ਦੇ ਜਿਹੜੇ ਸੀਗੇ ਇੰਚਾਰਜ ਯੋਗਿੰਦਰ ਸਿੰਘ ਜੀ ਉਹਨਾਂ ਨੇ ਜੋ ਆਪਣੇ ਅਕਾਲ ਤਖਤ ਸਾਹਿਬ ਨੂੰ ਵੀ ਇਗਨੋਰ ਕੀਤਾ ਔਰ ਅਖਬਾਰਾਂ ਦੇ ਵਿੱਚ ਔਰ ਸਾਰੇ ਰਸਾਲਿਆਂ ਦੇ ਵਿੱਚ ਉਹਨੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਨਹੀਂ ਮੰਨਿਆ ਔਰ ਗੁਰੂ ਨੂੰ ਗੁਰੂਵਣੀ ਮੰਨਿਆ ਕਿਉਂਕਿ ਉਹਨਾਂ ਨੇ 2004 ਦੇ ਵਿੱਚ ਫਿਰ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਗਿਆ ਜਦੋਂ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਗਿਆ ਉਸ ਨੂੰ ਬਾਰ-ਬਾਰ ਇੱਥੇ ਬੁਲਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਤੁਸੀਂ ਆ ਕੇ ਆਪਣਾ ਸਪਸ਼ਟੀਕਰਨ ਦਿਓ ਉਹਨਾਂ ਨੇ ਸਪਸ਼ਟੀਕਰਨ ਦੇਣ ਦੀ بجائے ਗੁਰਬਾਣੀ ਦੀ ਵੀ ਕੋਰ ਦਿੰਦਿਆਂ ਕੀਤੀ ਉਹ ਸਾਰੀ ਨਿੰਦਿਆ ਕਰਦੇ ਹੋਏ ਅਸੀਂ ਅੱਜ ਇਹ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਉਹਨਾਂ ਨੂੰ ਇੱਕ ਗੁਰ ਸਿੱਖਾ ਵਿਧਾਨ ਸਭਾ ਦੇ ਸਪੀਕਰ ਸਾਹਿਬ ਕੁਲਧਾਰ ਸਿੰਘ ਜੀ ਸੰਧਵਾ ਜਿਹੜੇ ਕੇ ਜਸੇਦਾਰ ਆ ਉਹਨਾਂ ਨੇ ਫਿਰ ਵੀ ਇੱਕ ਪੰਥ ਦੇ ਵਿੱਚੋਂ ਛੇਕੇ ਹੋਏ ਨੂੰ ਵਿਧਾਨ ਸਭਾ ਦੇ ਵਿੱਚ ਜਿਹੜੀ ਉਹਨਾਂ ਨੇ ਤਾਰੀਫ ਕੀਤੀ ਉਹਨਾਂ ਦੇ ਸੋਲੇ ਗਏ ਗਏ ਜਦੋਂ ਕੇ ਪੰਥ ਵਿੱਚੋਂ ਛੇਕੇ ਹੋਏ ਬੰਦੇ ਨਾਲ ਰੋਟੀ ਬੇਟੀ ਦੀ ਸਾਜ ਕਦੇ ਨਹੀਂ ਰੱਖੀ ਜਾਂਦੀ ਔਰ ਜਿਹੜੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਗੁਰਸਿੱਖ ਵਿੱਚ ਐਮ ਐਲ ਏ ਸਾਹਿਬਾਂ ਨੂੰ ਵੀ ਸੀਗੇ ਜਿਨ੍ਹਾਂ ਨੂੰ ਵੀ ਇਹਨਾਂ ਦੇ ਵਿੱਚ ਉਹਨਾਂ ਨੂੰ ਦੀ ਅਲੋਚਨਾ ਕੀਤੀ ਸਾਰਿਆਂ ਦੀ ਉਸ ਕਾਰਨ ਦੇ ਬਾਵਜੂਦ ਸਾਨੂੰ ਸਿੱਖ ਸੰਗਤਾਂ ਦੇ ਰੋਹ ਦੇ ਵਿੱਚ ਆਉਣ ਦੇ ਕਾਰਨ ਇੱਥੇ ਅੱਜ ਪੇਸ਼ ਹੋਣਾ ਪਿਆ ਅਸੀਂ ਇਹ ਕਹੋਣੇ ਆ ਕਿ ਜਿਹੜਾ ਪੰਥ ਦੇ ਵਿੱਚੋਂ ਸਿੱਖਿਆ ਹੋਇਆ ਬੰਦਾ ਹੈ ਉਹ ਉਸ ਬੰਦੇ ਨੂੰ ਵਿਧਾਨ ਸਭਾ ਦੇ ਵਿੱਚ ਇਡੀਆਂ ਛਡਾਂਡੀਆਂ ਦੇਣੀਆਂ ਜਾਂ ਸਰਦਾ ਦੇ ਫੁੱਲ ਭੇੜ ਕਰਨੇ ਜਾਂ ਉਸ ਦੀਆਂ ਤਰੀਫਾਂ ਕਰਨੀਆਂ ਇਹ ਸਿੱਖ ਸੰਗਤ ਨੂੰ ਜਿਹੜੀ ਸ਼ੋਭਾ ਨਹੀਂ ਦਿੰਦੀ ਅਸੀਂ ਇਹ ਕਹਿੰਨੇ ਆ ਕਿ ਅਕਾਲ ਤਖਤ ਸਾਹਿਬ ਤੇ ਇਹ ਕੰਧਵਾ ਸਾਹਿਬ ਨੂੰ ਉਹਨਾਂ ਦੇ ਜਿਹੜੇ ਉੱਥੇ ਸਿੱਖ ਗੁਰਸਿੱਖੀ ਦੇ ਐਮ.ਐਲ.ਏ. ਸਾਹਿਬਾਨ ਸਾਰਿਆਂ ਨੇ ਜੋ ਉੱਥੇ ਤਰੀਫਾਂ ਦੇ ਪੋਲ ਬੰਨੇ ਆ ਪਾਂਛੀ ਚ ਸੇਕੇ ਹੋਏ ਇਨਸਾਨ ਦੇ ਉਹਨਾਂ ਦੇ ਇਥੇ ਛੱਦ ਕੇ ਅਕਾਲਤਖ਼ਤ ਸਾਹਿਬ ਦੇ ਸਪਸ਼ਟੀ ਕਰਨ ਲਿਆ ਜਾਵੇ ਕਿ ਤੁਸੀਂ ਕਿਸ ਵਿਗ ਦੇ ਵਿੱਚ ਕਿਉਂਕਿ ਉਹਨਾਂ ਦੇ ਵਿੱਚ ਰੋਟੀ ਬੇਟੀ ਸਾਜ ਨਹੀਂ ਰੱਖੀ ਜਾਂਦੀ ਇਹ ਗੁਰਸਿੱਖੀ ਦਾ ਸਨਾਤ ਹੈ ਇਹ ਗੁਰਸਿੱਖੀ ਦੇ ਉਲਟ ਜਾਣ ਵਾਲੇ ਨੂੰ ਸਾਰਿਆਂ ਨੂੰ ਇਹਨਾਂ ਨੂੰ ਇਥੇ ਅਕਾਲਪੁਰ ਸਾਹਿਬ ਤੇ ਪੁੱਛ ਕੇ ਉਹਨਾਂ ਦੀ